ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਸੱਚ ਕਾਲ ਕੂੜ ਵਰਤਿਆ, ਕਾਲ ਕਾਲਖ ਬੇਤਾਲ। ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਜੇ ਇਕ ਹੋਏ ਤਾਂ ਉਗਵੈ, ਰੁੱਤੀ ਹੂ ਰੁੱਤ ਹੋਏ।
ਰੁੱਤੀ ਹੂ ਰੁੱਤ ਹੋਏ।
ਨਾਨਕ ਪਾਹੈ ਬਾਹਰਾ, ਕੋਰੈ ਰੰਗ ਨ ਸੋਏ। ਭੈ ਵਿੱਚ ਖੁੰਬ ਚੜਾਈਐ।
ਕੋਰੈ ਰੰਗ ਨਾ ਸੋਏ। ਹਾਂਜੀ।
ਭੈ ਵਿੱਚ ਖੁੰਬ ਚੜਾਈਐ।
ਹਾਂ, ਖੁੰਬ ਕਸ ਕੇ ਬੋਲਣਾ, ਇਹਨੂੰ ਖੁੰਬ ਨਹੀਂ ਕਹਿ ਦੇਣਾ ਪੱਬੇ ਨਾਲ, ਚੜਾਈਐ ਭਾਰਾ ਬੋਲਣਾ।
ਸਰਮ ਪਾਹੁ ਤਾਨ ਹੋਏ। ਨਾਨਕ ਭਗਤੀ ਜੇ ਰਪੈ।
ਰਪੈ ਪੋਲਾ ਹੀ ਬੋਲਣਾ।
ਨਾਨਕ ਭਗਤੀ ਜੇ ਰਪੈ, ਕੂੜੈ ਸੋਏ ਨ ਕੋਇ। ਮਹੱਲਾ ਪਹਿਲਾ। ਲਬ ਪਾਪ ਦੋਇ ਰਾਜਾ ਮਹਿਤਾ।
ਦੋਏ ਪਦ ਤੇ ਠਮਕ ਲਾ ਦੇਣੀ ਹੈ। ਲੱਭ ਪਾਪ ਦੋਏ ਰਾਜਾ ਮਹਿਤਾ, ਮਹਿਤਾ ਪੋਲਾ ਬੋਲਣਾ, ਇੱਥੇ ਮਹੱਤਾ ਨਹੀਂ ਕਹਿਣਾ।
ਲਬ ਪਾਪ ਦੋਇ ਰਾਜਾ ਮਹਿਤਾ।
ਲੱਭ ਕਿਤੇ ਵੀ ਆ ਜੇ ਕਸ ਕੇ ਬੋਲਣਾ।
ਕੂੜ ਹੋਆ ਸਿਕਦਾਰ। ਕਾਮ ਨੇਬ ਸਦ ਪੁੱਛੀਐ।
ਕਾਮ ਨੇਬ ਸੱਦ ਪੁੱਛੀ ਹੈ, ਸੱਦ ਕਸ ਕੇ ਬੋਲਣਾ।
ਕਾਮ ਨੇਬ ਸਦ ਪੁੱਛੀਐ, ਬਹਿ ਬਹਿ ਕਰੇ ਵਿਚਾਰ। ਅੰਧੀ ਰਈਅਤ ਗਿਆਨ ਵਿਹੂਣੀ।
ਹਾਂ, ਇਸ ਦਾ ਉਚਾਰਨ ਰਈਅਤ ਉਚਾਰਨ ਕਰਨਾ ਹੈ। ਰਾਰਾ ਈੜੀ ਬਿਹਾਰੀ ਐੜਾ ਤੱਤੇ ਸਿਹਾਰੀ ਰਈਅਤ, ਰਯਤ ਨਹੀਂ ਕਹਿਣਾ।
ਅੰਧੀ ਰਈਅਤ ਗਿਆਨ ਵਿਹੂਣੀ, ਭਾਹਿ ਭਰੇ ਮੁਰਦਾਰ। ਗਿਆਨੀ ਨਚਹਿ ਵਾਜੇ ਵਾਵਹਿ, ਕੂ ਰੂਪ ਕਰਹਿ ਸੀਗਾਰ। ਊਚੇ ਕੂਕਹਿ ਵਾਦਾ ਗਾਵਹਿ।
ਹਾਂ, ਵਾਦਾ, ਹਾਂ ਵਾਧਾ ਧੱਦਾ ਨਹੀਂ ਬੋਲਣਾ, ਵਾਦਾ ਲੜਾਈ ਝਗੜੇ, ਵਾਦ ਵਿਵਾਦ।
ਜੋਧਾ ਕਾ ਵਿਚਾਰ। ਮੂਰਖ ਪੰਡਿਤ ਹਿਕਮਤ ਹੁਜਤ, ਸੰਜੈ ਕਰਹਿ ਪਿਆਰ। ਧਰਮੀ ਧਰਮ ਕਰਹਿ ਗਾਵਾਵਹਿ।
ਹਾਂ, ਗਾਵਾਵਹਿ ਦੋਵੇਂ ਕੰਨੇ ਬੋਲਨੇ ਹਨ, ਗਵਾਵਹਿ ਨਹੀਂ ਕਹਿਣਾ, ਆਮ ਗਵਾਵਹਿ ਕਹਿ ਜਾਂਦੇ।
ਮੰਗਹਿ ਮੋਖ ਦਵਾਰ।
ਮੰਗਹਿ ਗੱਗਾ ਲਾ ਕੇ ngੰਗਾ ਨਹੀਂ ਲਾਉਣਾ, ਮੰਗਹਿ ਨਹੀਂ ਕਹਿਣਾ, ਮੰਗਹਿ ਮੋਖ ਦੁਆਰ।
ਜਤੀ ਸਦਾਵਹਿ ਜੁਗਤ ਨਾ ਜਾਣਹਿ, ਛੱਡ ਬਹਿ ਘਰ ਬਾਰ। ਸਭ ਕੋ ਪੂਰਾ ਆਪੇ ਹੋਵੈ, ਘਟ ਨਾ ਕੋਈ ਆਖੈ। ਪਤ ਪਰਵਾਣਾ ਪਿੱਛੈ ਪਾਈਐ, ਤਾ ਨਾਨਕ ਤੋਲਿਆ ਜਾਪੈ। ਮਹੱਲਾ ਪਹਿਲਾ। ਵਦੀ ਸੋ ਵਜਗ ਨਾਨਕਾ।
ਹਾਂ, ਸਵੱਜਗ ਪਾਠ ਸੰਪਰਦਾ ਦੇ ਵਿੱਚ ਟਕਸਾਲ ਵਿੱਚ ਇਕੱਠਾ ਕਰਾਇਆ ਜਾਂਦਾ ਹੈ। ਵਧੀ ਪੋਲਾ ਬੋਲਣਾ, ਵੱਦੀ ਨਹੀਂ ਕਹਿਣਾ ਹੈ।
ਵਦੀ ਸਵੱਜਗ ਨਾਨਕਾ।
ਸੱਚਾ ਵੇਖੈ ਸੋਏ, ਸਭਨੀ ਛਾਲਾ ਮਾਰੀਆ।
ਛਾਲਾ ਪੋਲਾ ਹੀ ਬੋਲਣਾ, ਛਾਲਾ ਨਹੀਂ ਕਹਿਣਾ ਹੈ।
ਕਰਤਾ ਕਰੇ ਸੋ ਹੋਏ।
ਕਰਤਾ ਕਰੇ ਸੋ ਹੋਏ।
ਅੱਗੈ ਜਾਤ ਨਾ ਜੋਰ ਹੈ, ਅੱਗੈ ਜੀਉ ਨਵੇ।
ਦੋਵੇਂ ਅੱਗੇ ਅੱਗੇ ਪਦ ਤੇ ਯਮਕਾਂ ਹਨ।
ਜਿਨ ਕੀ ਲੇਖੈ ਪਤ ਪਵੈ, ਚੰਗੇ ਸੇਈ ਕੇ। ਪੌੜੀ। ਧੁਰ ਕਰਮ ਤੇ ਜਿਨਾ ਕੋ ਤੁਧ ਪਾਇਆ।
ਧੁਰ ਕਰਮ ਜਿਨਾ ਕੋ ਤੁਧ ਪਾਇਆ।
ਧੁਰ ਕਰਮ ਜਿਨਾ ਕੋ ਤੁਧ ਪਾਇਆ, ਤਾ ਤਿਨੀ ਖਸਮ ਧਿਆਇਆ। ਇਨਾ ਜਨਤਾ ਕੈ ਵਸ ਕਿਛ ਨਾਹੀ।
ਵਸ ਕਸ ਕੇ ਬੋਲਣਾ, ਇਹਨਾਂ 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 ਨਹੀਂ ਕਹਿਣਾ, ਇਹਨਾਂ ਜਨਤਾ ਕੈ ਵਸ ਕਿਛ ਨਾਹੀ।
ਇਨਾ ਜਨਤਾ ਕੈ ਵਸ ਕਿਛ ਨਾਹੀ, ਤੁਧ ਵੇਕੀ ਜਗਤ ਉਪਾਇਆ। ਇਕਨਾ ਨੋ ਤੂੰ ਮੇਲ ਲੈ, ਇਕ ਆਪਹੁ ਤੁਧ ਖੁਆਇਆ। ਗੁਰ ਕਿਰਪਾ ਤੇ ਜਾਣਿਆ, ਜਿੱਥੈ ਤੁਧ ਆਪ ਬੁਝਾਇਆ।
ਬੁੱਝਾਇਆ ਕਸ ਕੇ ਬੋਲਣਾ, ਜਿੱਥੈ ਤੁਧ ਆਪ ਬੁੱਝਾਇਆ।
ਸਹਜੇ ਹੀ ਸਚ ਸਮਾਇਆ।
ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ।
ਹਾਂ, ਤੂੰ ਕਰਤਾ ਕਰਣਾ, ਇੱਥੇ ਠਮਕ ਹੈ, ਮੈਂ ਨਾਹੀ।
ਜਾ ਹਉ ਕਰੀ ਨ ਹੋਈ, ਬਲਿਹਾਰੀ ਕੁਦਰਤ ਵਸਿਆ।
ਵਸਿਆ ਪੋਲਾ ਹੀ ਬੋਲਣਾ।
ਤੇਰਾ ਅੰਤ ਨਾ ਜਾਈ ਲਖਿਆ ਰਹਾਉ।
ਇਹ ਵਿਸਰਾਮ ਤੇਰਾ ਅੰਤ ਤੇ ਲਾਉਣਾ ਹੈ। ਤੇਰਾ ਅੰਤ ਨਾ ਜਾਈ ਲਖਿਆ, ਪੋਲਾ ਹੀ ਉਚਾਰਨ ਕਰਨਾ।
ਜਾਤ ਮਹਿ ਜੋਤ ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਹਿਆ।
ਅਕਾਲ ਨਹੀਂ ਕਹਿਣਾ, ਇਸੇ ਤਰ੍ਹਾਂ ਹੀ ਬੋਲਣਾ, ਅਕਲ ਕਲਾ ਭਰਪੂਰ ਰਹਿਆ।
ਤੂੰ ਸੱਚਾ ਸਾਹਿਬ ਸਿਫਤ ਸੁਆਲਿਓ।
ਲੱਲੇ ਦੇ ਹਲੰਤ ਭਾਰਾ ਕਰਨਾ, ਆ ਨੂੰ ਭਾਰਾ ਨਹੀਂ ਕਰਨਾ। ਸੁਆਲਿਓ ਲਿਓ ਬੋਲਣਾ, ਕਈ ਐੜੇ ਨੂੰ ਵੀ ਭਾਰਾ ਕਰ ਦਿੰਦੇ ਹਨ।
ਜਿਨ ਕੀਤੀ ਸੋ ਪਾਰ ਪਿਆ, ਕਹੋ ਨਾਨਕ ਕਰਤੇ ਕੀਆ ਬਾਤਾ।
ਕਹੋ ਦੇ ਹੋੜਾ ਨਹੀਂ ਲਾਜਣਾ, ਕਹੋ ਕਹੋ ਨਾਨਕ ਕਰਤੇ ਕੀਆ ਬਾਤਾ।
ਕਹੋ ਨਾਨਕ ਕਰਤੇ ਕੀਆ ਬਾਤਾ, ਜੋ ਕਿਛ ਕਰਣਾ ਸੋ ਕਰ ਰਹਿਆ। ਮਹੱਲਾ ਦੂਜਾ। ਜੋਗ ਸ਼ਬਦੰ ਗਿਆਨ ਸ਼ਬਦੰ।
ਇਹ ਬੱਬੇ ਵਿੱਚ ਸ਼ੁੱਧ ਬੋਲਣਾ, ਜੋਗ ਸ਼ਬਦੰ ਗਿਆਨ ਸ਼ਬਦੰ।
ਵੇਦ ਸ਼ਬਦੰ ਬ੍ਰਾਹਮਣः।
ਬ੍ਰਾਹਮਣ ਹੈ, ਰਾਰਾ ਹੈ ਨਾ, ਕੰਨਾ ਵੀ ਹੈ। ਬ੍ਰਾਹਮਣ ਹੈ।
ਬ੍ਰਾਹਮਣ ਆਮ ਬ੍ਰਾਹਮਣ ਹੀ ਕਹਿ ਜਾਂਦੇ ਆ। ਬ੍ਰਾਹਮਣ ਹੈ।
ਵੇਦ ਸ਼ਬਦੰ ਬ੍ਰਾਹਮਣः।
ਦੋ ਹਾਹੇ ਹੈ।
ਬ੍ਰਾਹਮਣ।
ਬ੍ਰਾਹਮਣ ਹੈ।
ਖੱਤਰੀ ਸ਼ਬਦੰ ਸੂਰ ਸ਼ਬਦੰ।
ਹਾਂਜੀ।
ਸੂਦਰ ਸ਼ਬਦੰ ਪ੍ਰਾਕ੍ਰਿਤः।
ਪਰਾਕ੍ਰਿਤ ਹੈ, ਇਹ ਸੰਬੰਧਕ ਪਾਠ ਹੈ। ਪਰਾਕ੍ਰਿਤ ਹੈ, ਰਾਰੇ ਨੂੰ ਸਿਹਾਰੀ ਲਾ ਕੇ ਬੋਲਣਾ।
ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਭੇਉ, ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਵ। ਮਹੱਲਾ ਦੂਜਾ। ਏਕ ਕ੍ਰਿਸ਼ਨੰ ਸਰਬ ਦੇਵਾ ਦੇਵ ਦੇਵਾ ਤਾ ਆਤਮਾ ਆਤਮਾ ਵਾਸੁਦੇਵਾਸ।
ਬਾਸ ਦਿਵਸ ਸਹਿਸਕ੍ਰਿਤੀ ਚ ਹੈ ਬਾਸ ਦਿਵਸ, ਹਾਂ ਵਾਵਾ ਹੈ ਹੇਠਾਂ। ਇੱਥੇ ਬਾਸ ਦਿਵਸ ਅੱਧੇ ਹੀ ਹੈ ਸੱਸੇ ਦੇ, ਉਹਦਾ ਉਚਾਰਨ ਹੋਣਾ ਸੱਸੇ ਸਿਹਾਰੀ ਐੜਾ। ਬਾਸ ਦਿਵਸ ਇਹ ਕਸ ਕੇ ਬੋਲਣਾ, ਦਿਵਸ ਪਾਠ ਇਕੱਠਾ ਹੀ ਹੈ, ਬਾਸ ਦਿਵਸ।
ਜੇ ਕੋ ਜਾਣੈ ਭੇਉ, ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਵ।
ਨਰੰਜਨ ਨਹੀਂ ਕਹਿਣਾ,
ਨਿਰੰਜਨ ਦੇਵ।
ਨਿਰੰਜਨ, ਨਿਰੰਜਨ ਬੋਲਣਾ ਹੈ।
ਮਹੱਲਾ ਪਹਿਲਾ।
ਅੰਜਨ ਨਾਮ ਹੈ ਸੁਰਮੇ ਦਾ, ਸੁਰਮਾ ਹੁੰਦਾ ਕਾਲਾ, ਕਾਲੀ ਹੈ ਮਾਇਆ, ਮਾਇਆ ਤੋਂ ਰਹਿਤ ਜੋ ਵਾਹਿਗੁਰੂ ਹਨ, ਸ਼ੁੱਧ ਸਰੂਪ, ਉਸ ਦਾ ਨਾਮ ਹੈ ਨਿਰੰਜਨ।
ਕੁੰਭੇ ਬੱਦਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ।
ਭੱਬਾ ਹੀ ਬੋਲਣਾ ਕੁੰਭ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ।
ਗਿਆਨ ਕਾ ਬੱਧਾ ਮਨ ਰਹੈ।
ਬੱਧਾ ਧੱਦੇ ਨਾਲ ਉਚਾਰਨ ਕਰਨਾ ਹੈ, ਬੱਧਾ ਨਹੀਂ ਕਹਿਣਾ। ਗਿਆਨ ਕਾ ਬੱਧਾ ਮਨ ਰਹੈ।
ਗੁਰ ਬਿਨ ਗਿਆਨ ਨਾ ਹੋਏ।
ਗੁਰ ਬਿਨ ਗਿਆਨ ਨਾ ਹੋਏ।
ਪੌੜੀ ਪੜਿਆ ਹੋਵੈ ਗੁਨਹਗਾਰ।
ਕੋੜੀ ਨਹੀਂ ਕਹਿਣਾ, ਪਾ ਪੂਰਾ ਊੜਾ ਉਚਾਰਨ ਕਰਨਾ, ਪੌੜੀ।
ਪੌੜੀ ਪੜਿਆ ਹੋਵੈ ਗੁਨਹਗਾਰ।
ਪੜਿਆ ਭਾਰਾ ਹੀ ਉਚਾਰਨ ਕਰਨਾ।
ਤਾ ਓਮੀ ਸਾਧਨਾ ਮਾਰੀਐ।
ਤਾ ਊਮੀ ਸਾਧ ਨਾ ਮਾਰੀਐ।
ਜੇਹਾ ਘਾਲੇ ਘਾਲਣਾ ਤੇ ਵੇਹੋ ਨਾਉ ਪਚਾਰੀਐ।
ਤੇਵੇ ਹੋ ਨਾਉ ਪਚਾਰੀਐ।
ਐਸੀ ਕਲਾ ਨਾ ਖੇਡੀਐ ਜਿਤ ਦਰਗਹ ਗਿਆ ਹਾਰੀਐ। ਪੜਿਆ ਅਤੈ ਓਮੀਆ ਵਿਚਾਰ ਅੱਗੈ ਵਿਚਾਰੀਐ। ਮੋਹ ਚੱਲੈ ਸੋ ਅੱਗੈ ਮਾਰੀਐ।
ਹਾਂ, ਮੋਹ ਉਚਾਰਨ ਕਰਨਾ ਹੈ। ਪਹਿਲਾਂ ਵੀ ਦੱਸਿਆ ਹੈ, ਮੰਮੇ ਔਂਕੜ ਹਾਹੇ ਸਿਹਾਰੀ ਛੇਤੀ ਬੋਲਣੀ ਹੈ। ਮੋਹ ਚੱਲੈ ਸੋ ਅੱਗੇ ਮਾਰੀਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।